ਲੋਕ ਸਭਾ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਵੱਲੋਂ ਸੀਆਰਪੀਐਫ ਦੀ ਬਟਾਲੀਅਨ ਨੂੰ ਨਾਲ ਲੈ ਕੇ ਸ਼ਹਿਰ ਦੇ ਵੱਖ-ਵੱਖ ਹਲਕਿਆਂ ਵਿੱਚ ਰੋਜ਼ਾਨਾ ਫਲੈਗ ਮਾਰਚ ਕੱਢ ਕੇ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਅੰਮ੍ਰਿਤਸਰ ਦੇ ਪੁਲਿਸ ਥਾਣਿਆਂ ਦੇ ਪੁਲਿਸ ਅਧਿਕਾਰੀਆਂ ਵੱਲੋਂ ਆਪਣੇ ਆਪਣੇ ਹਲਕਿਆਂ ਵਿੱਚ ਪੈਰਾਮਿਲਟਰੀ ਫੋਰਸ ਨੂੰ ਨਾਲ ਲੈ ਕੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਮੌਕੇ ਥਾਣਾ ਮੋਹਕਮਪੁਰਾ ਦੇ ਪੁਲਿਸ ਅਧਿਕਾਰੀ ਵੱਲੋਂ ਆਪਣੇ ਪੁਲਿਸ ਥਾਣੇ ਟੀਮ ਨੂੰ ਲੈ ਕੇ ਪੈਰਾਮਿਲਟਰੀ ਫੋਰਸ ਨੂੰ ਨਾਲ ਲੈ ਕੇ ਆਪਣੇ ਹਲਕੇ ਵਿੱਚ ਫਲੈਗ ਮਾਰਚ ਕੱਢਿਆ ਗਿਆ। City Home News ਲਈ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਅੱਛਾ ਜੀ, ਫਲੈਗ ਮਾਰਚ ਕੱਢਿਆ ਜਾ ਰਿਹਾ, ਇਹਦੇ ਬਾਰੇ ਦੱਸੋ।
ਇਹ ਜਿਹੜੀ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨ ਆ, ਉਹਦੇ ਸੰਬੰਧ 'ਚ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਜੀ। ਆ ਜਿਹੜਾ ਫਲੈਗ ਮਾਰਚ ਆ ਜੀ, ਮੋਹਕਮਪੁਰੇ ਤੋਂ ਥਾਣੇ ਤੋਂ ਸ਼ੁਰੂ ਹੋ ਕੇ ਜੀ ਤੁੰਗਪਾਈ, ਅੱਗੇ ਭਾਰਤ ਨਗਰ, ਪਵਨ ਨਗਰ, ਪ੍ਰੀਤਮ ਨਗਰ, ਕ੍ਰਿਸ਼ਨਾ ਨਗਰ ਤੇ ਰਸੂਲਪੁਰ ਤੋਂ ਹੋ ਕੇ ਜੀ ਵਾਪਸ ਇੱਥੇ ਆ ਕੇ ਸਮਾਪਤ ਹੋਏਗਾ।
ਸਰ, ਕਿਹੜੀ ਕਿਹੜੀ ਟੀਮ ਹੈ ਤੁਹਾਡੇ ਨਾਲ?
ਸਾਡੇ ਨਾਲ ਸੀਆਰਪੀਐਫ ਦੀਆਂ ਟੀਮਾਂ ਨੇ ਜੀ, ਵੇਰਕਾ ਥਾਣੇ ਤੋਂ ਟੀਮ ਆ ਜੀ, ਮੋਹਕਮਪੁਰੇ ਬਾਕੀ ਥਾਣੇ ਤੋਂ ਵੀ ਟੀਮਾਂ ਬੁਲਾਈਆਂ ਨੇ ਜੀ।
ਸਰ, ਲੋਕਾਂ ਨੂੰ ਕੀ ਸੂਚਿਤ ਕਰਨਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਇਹੀ ਸੂਚਿਤ ਕਰਨਾ ਚਾਹੁੰਦੇ ਆ ਵੀ ਜਿਹੜੀ ਇਲੈਕਸ਼ਨ ਆ ਰਹੀ ਹੈ ਜੀ, ਇਹਦੇ ਵਿੱਚ ਬਿਨਾਂ ਕਿਸੇ ਡਰ ਭੈ ਦੇ ਆਪਦੀਆਂ ਵੋਟਾਂ ਦਾ ਇਸਤੇਮਾਲ ਕਰਨ, ਜੋ ਉਹਦਾ ਹੱਕ ਆ ਵੋਟ ਦਾ, ਉਹਦਾ ਇਸਤੇਮਾਲ ਕਰਨ।
ਸਰ, ਜਿਹੜੇ ਅੱਜ ਕੱਲ੍ਹ ਅਸਲੇ ਵਗੈਰਾ ਰੱਖਦੇ, ਉਹਨਾਂ ਨੂੰ ਵੀ ਕੀ ਕੀ ਕਹਿਣਾ ਚਾਹੁੰਦੇ ਹੋ?
ਅਸਲੇ ਵਾਲਿਆਂ ਨੂੰ ਇਹੀ ਬੇਨਤੀ ਹੈ ਜੀ, ਜਿਨ੍ਹਾਂ ਕੋਲ ਲਾਇਸੈਂਸੀ ਅਸਲਾ, ਆਪਦਾ ਛੇਤੀ ਤੋਂ ਛੇਤੀ ਥਾਣੇ ਵਿੱਚ ਜਾਂ ਨੇੜੇ ਦੇ ਜਿੱਥੇ ਵੀ ਉਹਨਾਂ ਦਾ ਗਨ ਹਾਊਸ, ਉੱਥੇ ਜਮ੍ਹਾਂ ਕਰਵਾ ਦੇਣ ਜੀ।
ਸਰ, ਸ਼ਰਾਰਤੀ ਅਨਸਰ ਜੇ ਕੋਈ ਵਾਰਦਾਤ ਕਰਦੇ ਤਾਂ ਉਹਨਾਂ ਨੂੰ ਕੀ ਕਹਿਣਾ ਮੈਸੇਜ ਦੇਣਾ?
ਸ਼ਰਾਰਤੀ ਅਨਸਰਾਂ ਨੂੰ ਸਾਡੀ ਸਖਤ ਵਾਰਨਿੰਗ ਹੈ ਜੀ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਕਾਨੂੰਨ ਕਿਸੇ ਨੂੰ ਭੰਗ ਕਰਨ ਦੀ ਆਗਿਆ ਨਹੀਂ ਦਿੱਤੀ ਜਾਊਗੀ।